ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਦਾ vlog ਹੈ ਜੀ, ਅੱਜ ਮੈਂ ਜਾ ਰਿਹਾ ਵਾਂ Vaisakhi ਦਾ ਮੇਲਾ ਦੇਖਣ ਆਪਣੀ ਫੈਮਿਲੀ ਦੇ ਨਾਲ। ਜਾਂ ਕੌਣ ਕੌਣ ਰਿਹਾ ਜੀ? ਮੈਂ ਜਾ ਰਿਹਾ ਵਾਂ ਔਰ ਮੇਰਾ ਬੇਟਾ ਜਾ ਰਿਹਾ ਔਰ ਮੇਰੀ ਵਾਈਫ ਜਾ ਰਹੀ। Vaisakhi ਤਾਂ ਦੋਸਤੋ ਵੈਸੇ ਕੱਲ੍ਹ ਸੀ, ਅਸੀਂ ਜਾ ਰਹੇ ਹਾਂ ਜੀ ਅੱਜ, ਕਿਉਂਕਿ ਕੱਲ੍ਹ ਮੈਨੂੰ ਟਾਈਮ ਨਹੀਂ ਮਿਲਿਆ ਔਰ ਰਸ਼ ਵਿੱਚ ਮੈਨੂੰ ਉੱਦਾਂ ਵੀ ਜਾਣਾ ਪਸੰਦ ਨਹੀਂ ਹੈ। ਇਸ ਕਰਕੇ ਅੱਜ ਮੈਨੂੰ ਟਾਈਮ ਮਿਲਿਆ ਥੋੜ੍ਹਾ ਜਿਹਾ, ਕਿਉਂਕਿ ਮੈਂ ਜਲਦੀ ਘਰ ਆ ਗਿਆ ਸੀਗਾ ਡਿਊਟੀ ਤੋਂ। ਅਤੇ ਹੁਣ ਅਸੀਂ ਜਾ ਰਹੇ ਹਾਂ Vaisakhi ਦਾ ਮੇਲਾ ਦੇਖਣ। ਅੱਜ ਵੀ ਬਹੁਤ ਜ਼ਿਆਦਾ ਰਸ਼ ਸੀਗਾ, ਫਿਲਹਾਲ ਅੱਜ ਵੀ ਬਹੁਤ ਦੁਨੀਆ ਦੇਖਣ ਆਈ ਹੋਈ ਸੀਗੀ ਮੇਲਾ। ਔਰ ਬੇਟਾ ਮੇਰਾ ਜਿੱਦ ਕਰ ਰਿਹਾ ਸੀਗਾ ਜੀ ਮੈਂ ਬੰਸਰੀ ਲੈਣੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇਹਦੇ ਲਈ ਇੱਥੋਂ ਬੰਸਰੀ ਲੱਭੂੰਗਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਸੀਗੇ, ਆਪਣੀ ਸਕੂਟਰੀ ਲਗਾ ਦਿੱਤੀ ਹੋਈ ਸੀਗੀ ਮੈਂ ਸਟੈਂਡ 'ਤੇ। ਆਹ ਦੇਖੋ, ਅੱਜ ਬਹੁਤ ਵੱਡੇ ਵੱਡੇ ਝੂਟੇ ਲੱਗੇ ਹੋਏ ਸੀਗੇ, ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਸੈਕਿੰਡ ਟਾਈਮ ਆਇਆ ਵਾਂ Vaisakhi ਦਾ ਮੇਲਾ ਦੇਖਣ, ਕਿਉਂਕਿ ਮੈਨੂੰ ਭੀੜ ਦੇ ਵਿੱਚ ਜਾਣਾ ਪਸੰਦ ਨਹੀਂ ਹੈ। ਇਸ ਕਰਕੇ ਮੇਲੇ ਦੇ ਵਿੱਚ ਦੋਸਤੋ ਪੂਰੀਆਂ ਦੇਖੋ ਰੌਣਕਾਂ ਲੱਗੀਆਂ ਹੋਈਆਂ ਸੀਗੇ। ਹਰ ਕੋਈ ਆਪਣੇ ਘਰ ਆਪਣੀ ਫੈਮਿਲੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਇੱਥੇ ਮੇਲਾ ਦੇਖਣ ਆਇਆ ਹੋਇਆ ਸੀਗਾ ਔਰ ਬਹੁਤ ਹੀ ਮਜ਼ਾ ਆ ਰਿਹਾ ਸੀਗਾ। ਮੈਂ ਵੀ ਜ਼ਿੰਦਗੀ 'ਚ ਪਹਿਲੀ ਵਾਰ ਅੱਜ ਮੇਲਾ ਦੇਖਣ ਆਇਆ ਹੋਇਆ ਸੀ। ਬਾਕੀ ਦਾ ਮੇਲਾ ਤੁਸੀਂ ਦੇਖੋ ਔਰ ਗਾਣੇ ਦਾ ਲਓ ਆਨੰਦ। ਹਾਂਜੀ ਮਿੱਤਰੋ, ਆ ਗਏ ਹੁਣ ਅਸੀਂ ਫੇਰ। ਅਸੀਂ ਸੋਚਿਆ ਕਿ ਹੁਣ ਤੁਹਾਡੇ ਨਾਲ ਕੋਈ ਗੱਲਬਾਤ ਕਰਦੇ ਹਾਂ। ਇੱਥੇ ਫੇਰ ਮੈਂ ਬਣਾਈ ਆਪਣੀ ਥੋੜ੍ਹੀ ਜਿਹੀ ਵੀਡੀਓ, ਕਿਉਂਕਿ ਮੇਲਾ ਦੇਖਣ ਦਾ ਬਹੁਤ ਹੀ ਮਜ਼ਾ ਆ ਰਿਹਾ ਸੀਗਾ। ਔਰ ਨਾਲ ਹੀ ਇੱਥੇ ਮੇਰੇ ਬੇਟੇ ਨੇ ਜਿਹੜੀਆਂ ਐਨਕਾਂ ਖਰੀਦੀਆਂ ਹੋਈਆਂ ਸੀਗੀਆਂ, ਉਹ ਪਾ ਕੇ ਮੇਲੇ ਦੇ ਵਿੱਚ ਬਾਜਾ ਵਜਾ ਰਿਹਾ ਸੀਗਾ ਔਰ ਮੇਲੇ ਦੇ ਰੰਗ ਲੁੱਟ ਰਿਹਾ ਸੀਗਾ। ਔਰ ਹੁਣ ਥੋੜ੍ਹਾ ਥੋੜ੍ਹਾ ਹਨੇਰਾ ਪੈਣਾ ਸ਼ੁਰੂ ਹੋ ਗਿਆ ਸੀਗਾ, ਇਸ ਕਰਕੇ ਮੇਲੇ ਵਾਲਿਆਂ ਨੇ ਵੀ ਲਾਈਟਾਂ ਚਲਾ ਦਿੱਤੀਆਂ ਹੋਈਆਂ ਸੀਗੀਆਂ ਔਰ ਵਿਊ ਬਹੁਤ ਵਧੀਆ ਦਿਖ ਰਿਹਾ ਸੀਗਾ। ਔਰ ਸਭ ਤੋਂ ਵਧੀਆ ਦੋਸਤੋ ਮੈਨੂੰ ਗੱਲ ਇਹ ਲੱਗੀ ਇੱਕ ਸਾਈਡ 'ਤੇ ਕਿ ਬਾਕੀ ਦੋਸਤੋ ਆਹ ਸਾਈਡ 'ਤੇ ਇੱਕ ਗੁੜੀਆ ਸੀਗੀ ਜੋ ਕਿ ਬਹੁਤ ਹੀ ਵਧੀਆ ਮਿਹਨਤ ਕਰ ਰਹੀ ਸੀਗੀ, ਕਿਉਂਕਿ ਕਿਸੇ ਕੋਲ ਪੈਸਾ ਮੰਗ ਨਹੀਂ ਰਹੀ ਸੀਗੀ, ਆਪਣੀ ਮਿਹਨਤ ਕਰ ਰਹੀ ਸੀ। ਇੱਦਾਂ ਦੀ ਲੋਕਾਂ ਦੀ ਦੋਸਤੋ ਤੁਸੀਂ ਜ਼ਰੂਰ ਹੈਲਪ ਕਰਿਆ ਕਰੋ। ਬਾਕੀ ਇਹ ਛੋਟਾ ਜਿਹਾ ਮਿਨੀ ਵਲੌਗ ਦੇਖਣ ਲਈ ਤੁਹਾਡਾ thank you ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ।